ਨਾਮ ਤੁਹਾਡਾ ਕੈਮਰੇ 'ਚ ਦੇਖ ਕੇ ਜੀ।
ਮੇਰਾ ਨਾਮ ਹੈ ਜਗਜੀਤ ਸਿੰਘ, ਪਿੰਡ ਮੇਰਾ ਰਕਬਾ ਹੈ, ਹਲਕਾ ਦਾਖਾ ਵਾ।
ਅੱਛਾ ਜੀ।
ਅਸੀਂ ਦਾਖੇ ਹਲਕੇ ਦੇ ਨਾਲ ਸੰਬੰਧਿਤ ਪਿੰਡ ਤਲਵੰਡੀ, ਉੱਥੇ ਗਰੀਬਦਾਸ ਸੰਪਰਦਾ ਦੀ ਇੱਕ ਸੰਸਥਾ ਚੱਲਦੀ ਹੈ ਜਿਹਦਾ ਮਹੰਤ ਹੈ ਸ਼ੰਕਰਾਨੰਦ, ਜਿਹੜਾ ਕਿ ਕਾਫੀ ਸਮੇਂ ਲੰਮੇ ਸਮੇਂ ਤੋਂ ਗਲਤ ਹਰਕਤਾਂ, ਅਸ਼ਲੀਲ ਹਰਕਤਾਂ ਉੱਥੇ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ, ਕਿਸੇ ਨੂੰ ਪਲੋਸ ਕੇ, ਕਿਸੇ ਨੂੰ ਧੱਕੇ ਨਾਲ ਬਲੈਕਮੇਲ ਕਰਕੇ ਉਹਨਾਂ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਸੀ।
ਅੱਛਾ ਜੀ।
ਹੁਣ ਉਹਦੀਆਂ ਵੀਡੀਓਆਂ ਨੇ ਜਿਹੜੀਆਂ ਬਹੁਤ ਹੀ ਜ਼ਿਆਦਾ ਵਾਇਰਲ ਹੋਈਆਂ ਨੇ ਅਤੇ ਉਹਦੇ ਸੰਬੰਧ ਦੇ ਵਿੱਚ ਇਲਾਕੇ ਨੇ ਰਲ ਕੇ ਸ਼ੰਕਰਾਨੰਦ ਸੰਤ 'ਤੇ ਪਰਚਾ ਦਰਜ ਕਰਾਇਆ। ਉਹ ਆਪਣੀ ਅੱਜ ਇੱਥੇ ਜ਼ਮਾਨਤ ਕਰਾਉਣ ਨੂੰ ਫਿਰਦਾ। ਅਸੀਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਵੀ ਇਹਦੇ ਸੰਬੰਧ ਦੇ ਵਿੱਚ ਉਹ ਸੰਤ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨੂੰ ਫੜਨਾ ਚਾਹੀਦਾ ਤਾਂ ਕਿ ਫਿਰ ਬਾਅਦ ਦੇ ਵਿੱਚ ਕੋਈ ਐਸੀ ਘਟਨਾ ਨਾ ਵਾਪਰੇ ਜਿਹਦੇ ਨਾਲ ਹੋਰ ਇਲਾਕੇ ਦੇ ਵਿੱਚ ਹਲਚਲ ਪੈਦਾ ਹੋਵੇ, ਜਿਹਦੇ ਨਾਲ ਹੋਰ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਹੋਵੇ।
ਲੱਗਦਾ ਕਿ ਧਰਮ ਦੇ ਨਾਂ ਦੇ ਉੱਤੇ ਜਿਹੜੀ ਅਜਿਹਾ ਕਾਰਵਾਈ ਕਰਨੀ ਕਿਤੇ ਨਾ ਕਿਤੇ।
ਹਾਂਜੀ, ਅਸੀਂ 2007 ਦੇ ਵਿੱਚ ਵੀ ਇੱਕ ਇਹਨੇ ਕਾਂਡ ਕੀਤਾ ਸੀ। ਉਦੋਂ ਅਸੀਂ ਬਹੁਤ ਇਲਾਕੇ ਤੋਂ ਲੋਕਾਂ ਨੇ ਬਹੁਤ ਭਾਰੀ ਰੋਸ ਕੀਤੇ ਸੀਗੇ ਇਲਾਕੇ ਦੇ ਵਿੱਚ ਵੀ ਅਤੇ ਇੱਥੇ ਡੀਸੀ ਸਾਹਿਬ ਦੇ ਵੀ ਧਰਨੇ ਦਿੱਤੇ ਸੀ 2007 ਦੇ ਵਿੱਚ। ਪਰ ਜਿਹੜੇ ਲੋਕ ਨੇ ਨਾ, ਮੈਂ ਇੱਥੇ ਅੱਜ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ ਵੀ ਦੇਖੋ, ਜੇ ਤੁਸੀਂ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਬਚਾਉਣਾ ਚਾਹੁੰਦੇ ਹੋ ਤਾਂ ਫਿਰ ਚੰਦ ਕੁ ਪੈਸਿਆਂ ਪਿੱਛੇ ਇਹ ਜੋ ਸਾਧ ਦੇ ਕੋਲੇ ਵਿਕਣਾ ਨਹੀਂ ਚਾਹੀਦਾ। ਉਦੋਂ ਵੀ ਕੁਝ ਲੋਕ ਵਿਕ ਗਏ ਸੀ, ਜਾਂ ਜਿਹੜੇ ਉਦੋਂ ਇਹ ਸ਼ੰਕਰਾਨੰਦ ਦੇ ਚੇਲੇ ਸੀ ਉਹ ਵੀ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਨੇ ਵੀ ਹਟਾਇਆ। ਪਰ ਅੱਜ ਅਸੀਂ ਤਾਂ ਉਸ ਸਾਧ ਦੇ ਚੇਲੇ ਨਹੀਂ ਹੈ, ਪਰ ਜਿਹੜੇ ਉਹਦੇ ਸਾਧ ਦੇ ਚੇਲੇ ਨੇ ਅੱਜ ਉਹਨਾਂ ਦੇ ਨਾਲ ਹੀ ਇਹ ਕਾਂਡ ਹੋਏ ਨੇ। ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਸਾਧ ਤੋਂ ਪੱਲਾ ਛਡਾਉਣਾ ਚਾਹੀਦਾ, ਨਾ ਕਿ ਇਹੋ ਜਿਹੇ ਸਾਧ ਨੂੰ ਦਾਨ ਦੇ ਕੇ ਹੋਰ ਤਕੜਾ, ਹੋਰ ਸਮਰੱਥ ਕਰਨਾ ਚਾਹੀਦਾ। ਅਤੇ ਅੱਜ ਕੱਲ੍ਹ ਪਤਾ ਲੱਗ ਰਿਹਾ ਵੀ ਆਹ ਜਿਹੜੇ ਵੀਡੀਓਆਂ ਜਿਨ੍ਹਾਂ ਨੇ ਪਾਈਆਂ ਨੇ ਉਹਨਾਂ 'ਚੋਂ ਬਹੁਤ ਸਾਰੇ ਤਾਂ ਕਰੋੜ ਕਰੋੜ ਰੁਪਈਆ ਲੈ ਕੇ ਵਿਕ ਵੀ ਗਏ ਨੇ। ਅਤੇ ਅੱਜ ਵੀ ਜਿੰਨੇ ਇੱਥੇ ਉਹਦੇ ਬਰਖਲਾਫ ਆਏ ਨੇ, ਮੈਂ ਤੁਹਾਡੇ ਮੀਡੀਆ ਦੇ ਰਾਹੀਂ ਉਹਨਾਂ ਨੂੰ ਸੰਬੋਧਿਤ ਕਰਦਾ, ਬੇਨਤੀ ਕਰਦਾ ਵੀ ਕਿਤੇ ਕੱਲ੍ਹ ਨੂੰ ਇਹ ਨਾ ਹੋਵੇ ਵੀ ਅੱਜ ਤਾਂ ਮੈਂ ਮੂਹਰੇ ਆ, ਕੱਲ੍ਹ ਨੂੰ ਮੈਂ ਪੈਸੇ ਲੈ ਕੇ ਪਿੱਛੇ ਹਟ ਜਾਵਾਂ।
ਅੱਛਾ ਬਾਬਾ ਜੀ, ਕੀ ਲੱਗਦਾ ਪੂਰਾ ਨਗਰ ਇਲਾਕਾ ਜਿਹੜਾ ਹੁਣ ਪਰੇਸ਼ਾਨ ਆ ਤੇ ਆਇਆ ਅੱਜ ਰੋਸ ਵਜੋਂ?
ਹਾਂਜੀ, ਦੇਖੋ, ਇਲਾਕਾ ਤਾਂ ਜਦੋਂ ਕੋਈ ਇੱਦਾਂ ਦੀ ਹਰਕਤ ਹੁੰਦੀ ਆ ਤੇ ਫਿਰ ਉਦੋਂ ਰੋਸ 'ਚ ਆਉਂਦਾ ਹੀ ਆਉਂਦਾ, ਪਰ ਜਦੋਂ ਜਿਹੜੇ ਉਹਦੇ ਸ਼ਰਧਾਲੂ ਨੇ ਉਹ ਡਰਾ ਧਮਕਾਉਣ ਲੱਗ ਜਾਂਦੇ ਆ ਇਕੱਲੇ ਇਕੱਲੇ ਬੰਦੇ ਨੂੰ ਨਾ, ਫਿਰ ਪਿੱਛੇ ਹਟ ਜਾਂਦੇ।
ਲੱਗਦਾ ਜਾਗਦੀਆਂ ਜ਼ਮੀਰਾਂ ਵਾਲੇ ਲੋਕਾਂ ਨੂੰ ਜਿਹੜਾ
ਹਾਂ, ਜਾਗਦੀਆਂ ਜ਼ਮੀਰਾਂ ਵਾਲੇ ਤਾਂ 2007 ਤੋਂ ਹੀ ਬਰਖਲਾਫ ਨੇ ਇਹਦੇ। ਬਹੁਤ ਸਾਰੇ ਇਹਦੇ ਚੇਲੇ ਨੇ ਜਿਨ੍ਹਾਂ ਦੀਆਂ ਜ਼ਮੀਰਾਂ ਜਾਗੀਆਂ ਤੇ ਉਹ ਇਹਨੂੰ ਛੱਡ ਕੇ ਚਲੇ ਗਏ, ਪਰ ਜਿਹੜੇ ਇਹਦੀ ਬਲੈਕ ਲਿਸਟ 'ਚ ਸੀਗੇ ਉਹ ਅੱਜ ਵੀ ਉਹਦੇ ਨਾਲ ਹੀ ਤੁਰੇ ਫਿਰਦੇ ਨੇ।
ਕੈਮਰਾ 'ਚ ਦੇਖੋ। ਅੱਜ ਡੀਸੀ ਕੋ ਆਏ ਹੋ ਤੁਸੀਂ?
ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਆ, ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਤਾਂ ਕਿ ਉਹਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜੇ, ਸਾਡਾ ਤਾਂ ਨਹੀਂ ਹੋਣਾ।
ਲੱਗਦਾ ਜਿੱਥੇ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਅਜਿਹੇ ਲੋਕਾਂ ਜਿਹੜੇ ਲੋਕਾਂ ਦੀਆਂ ਅਸ਼ਲੀਲ ਵੀਡੀਓ ਜਾਂ ਜਿਹੜੇ ਧਰਮ ਦੇ ਨਾਂ ਦੇ ਉੱਤੇ ਠੱਗ ਰਹੇ ਨੇ, ਉਹਨਾਂ ਖਿਲਾਫ ਵੀ ਕਾਰਵਾਈ।
ਹਾਂ, ਇਹ ਹੀ ਲੋਕ ਨੇ। ਦੇਖੋ, ਗੱਲ ਇਹ ਆ ਵੀ ਇਹ ਸਾਧ ਦੀ ਉਮਰ ਤਕਰੀਬਨ 70 ਤੋਂ ਉੱਤੇ ਹੈ, 78 ਸਾਲ ਦੱਸਦੇ ਆ। ਵੀ ਜਿਹੜਾ ਇਸ ਉਮਰ ਦੇ ਵਿੱਚ ਆ ਕੇ ਅਸ਼ਲੀਲ ਹਰਕਤਾਂ ਕਰਦਾ, ਉਹਦੇ ਕੋਲ ਉਹ ਕੀ ਖਾਂਦਾ? ਉਹ ਨਸ਼ੇ ਪੱਤੇ ਹੀ ਵਰਤਦਾ। ਜੇ ਇਹੋ ਜਿਹੇ ਧਾਰਮਿਕ ਸਥਾਨਾਂ ਤੇ ਜਾ ਕੇ ਵੀ ਜਿਹੜੇ ਮੇਨ ਨੇ ਉਹ ਨਸ਼ੇ ਪੱਤੇ ਕਰਦੇ ਨੇ, ਉਹ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਫਿਰ ਉਹ ਤੋਂ ਤੁਸੀਂ ਕਿਸੇ ਤੋਂ ਕੀ ਆਸ ਰੱਖ ਸਕਦੇ ਹੋ?
ਠੀਕ ਹੈ ਜੀ।
ਬੜਾ ਜੀ।
ਅੱਛਾ ਸਰ, ਕਿਹੜੇ ਮਾਮਲੇ ਦੇ ਵਿੱਚ ਡੀਸੀ ਸਾਹਿਬ ਕੋਲੇ ਪਹੁੰਚੇ ਹੋ? ਕਹਿੰਦੇ ਪਿੰਡ ਵਾਸੀ ਪੂਰੇ ਨਾਲ ਆਏ ਨੇ ਤੁਹਾਡੇ ਜੀ।
ਇੱਕ ਸ਼ੰਕਰਾ ਨੰਦ ਹੈਗਾ ਬਾਬਾ, ਉਹਦੀ ਵੀਡੀਓ ਵਾਇਰਲ ਹੋਈ ਸੀਗੀ।
ਹਾਂਜੀ ਹਾਂਜੀ। ਅੱਛਾ ਜੀ।
ਠੀਕ ਹੈ, ਉਹਦੀ ਵੀਡੀਓ ਵਾਇਰਲ ਹੋਈ ਸੀ ਤੇ ਉਹਦੇ ਖਿਲਾਫ ਪੁਲਿਸ ਨੇ ਪਰਚਾ ਦਰਜ ਕੀਤਾ ਸੀਗਾ।
ਹਾਂਜੀ ਹਾਂਜੀ।
ਉਹਦੀ ਬੇਲ ਐਪਲੀਕੇਸ਼ਨ ਅੱਜ ਲੱਗੀ ਹੈ, ਅਸੀਂ ਉਹਨੂੰ ਅਪੋਜ਼ ਕੀਤਾ ਵਾ। ਠੀਕ ਹੈ, ਤੇ ਬਾਕੀ ਸ਼ਾਮ ਤੱਕ ਜੋ ਕੋਰਟ ਦਾ ਆਰਡਰ ਆਏਗਾ ਅਸੀਂ ਉਹਨੂੰ ਮਾਨਯੋਗ ਅਸੀਂ ਉਹਨੂੰ
ਸਰ, ਤੁਸੀਂ ਜਿਸ ਤਰ੍ਹਾਂ ਵਕੀਲ ਹੋ, ਲੱਗਦਾ ਕਿ ਲੋਕਾਂ ਦੀਆਂ ਭਾਵਨਾਵਾਂ ਨਾਲ ਠੇਸ ਪਹੁੰਚੀ ਕਿਤੇ?
ਬਹੁਤ ਬਹੁਤ ਜ਼ਿਆਦਾ ਠੇਸ ਪਹੁੰਚੀ ਹੈ ਉਸ ਵੀਡੀਓ ਨੂੰ ਦੇਖ ਕੇ ਲੋਕਾਂ ਦੀਆਂ। ਬਹੁਤ ਇੰਨੇ ਲੋਕ ਆਏ ਨੇ ਇੱਥੇ, ਉਸ ਕਰਕੇ ਬਹੁਤ ਲੋਕਾਂ ਦੀਆਂ ਬਹੁਤ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ।
ਕਿਹੜੀ ਕਿਹੜੀ ਧਾਰਾ ਲਾ ਕੇ ਜਿਹੜੀ FIR ਦਰਜ ਕੀਤੀ ਗਈ ਹੈਗੀ ਇਹਦੇ?
FIR ਜਿਹੜੀ ਦਰਜ ਕੀਤੀ ਗਈ ਹੈ ਉਹ 299 ਦੇ ਅੰਡਰ ਸੈਕਸ਼ਨ BNS ਤੇ 295 ਏ ਦੇ ਅੰਡਰ IPSC ਦੇ ਉਹਦੇ ਕੀਤੀ ਗਈ ਹੈ।
ਸਰ, ਜਿਸ ਤਰ੍ਹਾਂ ਉਹਦੀ ਗ੍ਰਿਫਤਾਰੀ ਹੋਈ ਹੋਈ ਹੈ ਬਾਬੇ ਦੀ।
ਜੀ, ਅੱਜ ਕੁਝ ਲੋਕਾਂ ਵੱਲੋਂ ਕਾਫੀ ਸੰਗਤ ਦੇ ਵਿੱਚ ਆ ਕੇ ਇੱਥੇ ਇੱਕ ਦਰਖਾਸਤ ਦਿੱਤੀ ਹੈ, ਇੱਕ ਸ਼ਿਕਾਇਤ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਦਾਖੇ ਦੇ ਵਿੱਚ ਕੁਝ ਗਤੀਵਿਧੀਆਂ ਇਹੋ ਜਿਹੀਆਂ ਹੋ ਰਹੀਆਂ ਜੋ ਕਾਨੂੰਨ ਦੀ ਉਲੰਘਣਾ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਵੀ ਹੋ ਰਹੀ ਹੈ। ਅਤੇ ਮੈਂ CMFO, ਜਿਹੜੇ ਸਾਡੇ ਚੀਫ ਮਿਨਿਸਟਰ ਫੀਲਡ ਆਫਿਸਰ ਹੈ, ਔਰ ਨਾਲ ਦੇ ਨਾਲ ਜਿਹੜੇ ਕੰਸਰਨ ਸੰਬੰਧਿਤ ਪੁਲਿਸ ਅਫਸਰ ਦੀ ਡਿਊਟੀ ਲਾਈ ਹੈ ਕਿ ਤੁਰੰਤ ਇਸ 'ਤੇ ਕਾਰਵਾਈ ਕਰਦੇ ਹੋਏ ਸਾਨੂੰ ਰਿਪੋਰਟ ਦੇਣ।
ਠੀਕ ਹੈ।